Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਮੁੱਖ ਮੰਤਰੀ ਭਗਵੰਤ ਮਾਨ ਹੋਣਾ ਵੱਲੋਂ ਅੱਜ ਬੈਠਕ ਕੀਤੀ ਗਈ ਹੈ, ਚਰਚਾ ਚੱਲ ਰਹੀ ਹੈ। ਸੰਦੀਪ ਪਾਠਕ ਜੀ ਵੀ ਪੰਜਾਬ ਦੇ ਵਿੱਚ ਆਏ ਹੋਏ ਨੇ, ਤਾਂ ਤਮਾਮ ਕੈਂਡੀਡੇਟਾਂ ਦੇ ਨਾਲ ਚਰਚਾ ਕੀਤੀ ਗਈ ਹੈ, ਨਵੀਂ ਰਣਨੀਤੀ ਬਣਾਈ ਗਈ ਹੈ। ਜੇਕਰ ਗੱਲ ਕਰੀਏ ਪਟਿਆਲਾ ਲੋਕ ਸਭਾ ਸੀਟ ਦੀ, ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਚੇਤਨ ਸਿੰਘ ਜੋੜਾਮਾਜਰਾ ਜੀ ਨੇ, ਗੱਲਬਾਤ ਕਰਾਂਗੇ। ਜੋੜਾਮਾਜਰਾ ਜੀ, ਕਿਵੇਂ ਦੇਖਦੇ ਹੋ ਹੁਣ ਜਿਸ ਤਰੀਕੇ ਦੇ ਨਾਲ ਸੰਜੇ ਸਿੰਘ ਹੋਣਾ ਨੂੰ ਜ਼ਮਾਨਤ ਮਿਲੀ ਹੈ, ਤੁਹਾਨੂੰ ਲੱਗਦਾ ਕਿ ਇੱਕ ਵੱਡਾ ਨੈਸ਼ਨਲ ਲੈਵਲ ਤੇ ਬੂਸਟਅਪ ਜਿਹੜਾ ਹੈਗਾ ਤੁਹਾਡੀ ਪਾਰਟੀ ਨੂੰ ਮਿਲੇਗਾ? ਜਿਸ ਤਰੀਕੇ ਨਾਲ ਬੀਤੇ ਦਿਨੀ ਤੁਸੀਂ ਦਿੱਲੀ ਦੇ ਵਿੱਚ ਗਏ, ਇੰਡੀਆ ਗੱਠਜੋੜ ਨੂੰ ਲੈ ਕੇ ਜਿਹੜੀ ਮਹਾਰੈਲੀ ਹੋਈ ਸੀ, ਇਹਦਾ ਇੱਕ ਬੂਸਟਅਪ ਮਿਲੇਗਾ ਹੁਣ?
ਦੇਖੋ, ਸਭ ਤੋਂ ਪਹਿਲਾਂ ਤਾਂ ਜੋ ਸੰਜੇ ਸਿੰਘ ਜੀ ਨੂੰ ਜ਼ਮਾਨਤ ਮਿਲੀ ਹੈ, ਉਹ ਇੱਕ ਸੱਚਾਈ ਦੀ ਜਿੱਤ ਹੋਈ ਹੈ। ਔਰ ਦੂਸਰਾ, ਜਿਹੜੀ ਦਿੱਲੀ ਦੇ ਵਿਖੇ ਜਿਹੜੀ ਲੋਕਤੰਤਰ ਬਚਾਓ ਜਿਹੜੀ ਰੈਲੀ ਕੀਤੀ ਗਈ ਸੀ, ਉੱਥੋਂ ਸੁਨੀਤਾ ਕੇਜਰੀਵਾਲ ਜੀ ਵੱਲੋਂ ਜੋ ਕੁਛ ਸ਼ਬਦ ਕਹੇ ਗਏ, ਉਹਨਾਂ 'ਤੇ ਦੇਸ਼ ਭਰ ਦੇ ਲੋਕਾਂ ਦੇ ਵਿੱਚ ਬੜਾ ਚੰਗਾ ਪ੍ਰਭਾਵ ਗਿਆ ਔਰ ਜਿਹੜੇ ਵਰਕਰ ਨੇ ਉਹਨਾਂ 'ਚ ਜੋਸ਼ ਹੈ। ਮਾਨ ਸਾਹਿਬ ਦੀ ਸਪੀਚ ਨੇ ਜਿਹੜਾ ਜੋਸ਼ ਲੈ ਕੇ ਆਂਦਾ, ਤੋ ਜੋਸ਼ ਦੇ ਵਿੱਚ ਜਿਹੜਾ ਹੈਗਾ ਪਾਰਟੀ ਦੇ ਵਰਕਰ ਨੇ, ਆਗੂ ਸਾਹਿਬਾਨ ਨੇ, ਔਰ ਉਹਦਾ ਚੰਗਾ ਨਤੀਜਾ ਜਿਹੜਾ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜਿਵੇਂ ਪੰਜਾਬ ਦੀ ਵੀ ਗੱਲ ਕਰੀਏ ਆਪਾਂ ਤਾਂ ਤੇਰਾਂ ਦੇ ਤੇਰਾਂ ਸੀਟਾਂ ਜਿਹੜੀਆਂ ਪੰਜਾਬ 'ਚ ਵੀ ਜਿੱਤਾਂਗੇ, ਦਿੱਲੀ 'ਚ ਵੀ ਜਿੱਤਾਂਗੇ। ਜਿੱਥੇ ਜਿੱਥੇ ਵੀ ਸਾਡੇ ਪਾਰਟੀ ਦੇ ਐਮ ਪੀ ਕੈਂਡੀਡੇਟ ਖੜ੍ਹੇ ਨੇ, ਪੂਰਾ ਜ਼ੋਰ ਲਾ ਕੇ ਉਹਨਾਂ ਨੂੰ ਜਿਤਾਵਾਂਗੇ ਔਰ ਚੰਗੀ ਹਾਜ਼ਰੀ ਜਿਹੜੀ ਲੋਕ ਸਭਾ ਦੇ ਵਿੱਚ ਹੈ ਜਿਹੜੀ ਪਾਰਟੀ ਵੱਲੋਂ ਦਰਜ ਕਰਾਈ ਜਾਊਗੀ।
ਡਾਕਟਰ ਗਾਂਧੀ ਨੇ ਆਪਣੀ ਪਾਰਟੀ ਦਾ ਰਲੇਵਾਂ ਕਾਂਗਰਸ 'ਚ ਕਰ ਲਿਆ, ਤੁਹਾਨੂੰ ਲੱਗਦਾ ਕਿ ਉਹ ਚੁਣੌਤੀ ਬਣ ਸਕਦੇ ਨੇ? ਤੁਸੀਂ ਬਹੁਤ ਨੇੜਿਓਂ ਦੇਖਿਆ ਹੈਗਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਨੇ ਪਹਿਲਾਂ, ਐਮਪੀ ਵੀ ਬਣੇ ਨੇ ਆਮ ਆਦਮੀ ਪਾਰਟੀ ਤੋਂ।
ਦੇਖੋ, ਅਸੀਂ ਸਾਰਿਆਂ ਨੇ ਰਲ ਕੇ ਉਹਨਾਂ ਨੂੰ ਜਿਤਾਇਆ ਸੀ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਨਾ ਮਿਲਣਾ, ਲੋਕਾਂ 'ਚ ਨਾ ਵਿਚਰਨਾ ਸਭ ਤੋਂ ਵੱਡੀ ਗੱਲ ਰਹੀ ਆ। ਉਹ ਜਿਹੜੇ ਜਿਹਨਾਂ ਨੇ ਜਿਤਾਇਆ ਉਹਨਾਂ ਨੂੰ ਨਹੀਂ ਮਿਲਦੇ ਸੀ। ਸੋ ਇਸ ਕਰਕੇ ਗਾਂਧੀ ਜੀ ਨੂੰ ਟਿਕਟ ਦੇਣ ਚਾਹੇ ਨਾ ਦੇਣ, ਉਹ ਇੱਕ ਬਰਾਬਰ ਆ, ਕੋਈ ਫਰਕ ਨਹੀਂ ਪੈਂਦਾ। ਬਾਕੀ ਰਹੀ ਗੱਲ ਬੀਜੇਪੀ ਦੀ, ਬੀਜੇਪੀ ਵੱਲੋਂ ਜੋ ਟਿਕਟ ਦਿੱਤੀ ਗਈ ਆ, ਉਹਨਾਂ ਨੇ ਪਿਛਲੇ ਤਿੰਨ ਪਲਾਨਾਂ ਦੇ ਵਿੱਚ ਕੁਛ ਨਹੀਂ ਕੀਤਾ, ਤਾਂ ਹੁਣ ਉਹ ਐਡਾ ਕੀ ਮੱਲ ਮਾਰ ਦੇਣਗੇ ਜਿਹੜੀ ਹੁਣ ਬਣ ਕੇ ਕੁਛ ਕਰ ਦੇਣ। ਸੋ ਇਸ ਕਰਕੇ ਉਹਨਾਂ ਤੋਂ ਵੀ ਕਿਸੇ ਨਹੀਂ, ਅਕਾਲੀ ਦਲ ਵੈਸੇ ਖਤਮ ਹੋਇਆ ਪਿਆ। ਸੋ ਪਟਿਆਲੇ ਦੇ ਲੋਕਾਂ ਲਈ ਇੱਕੋ ਹੀ ਆਪਸ਼ਨ ਹੈ, ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦਾ ਉੱਥੋਂ ਜਿਹੜਾ ਉਮੀਦਵਾਰ ਹੈ ਚੰਗੇ ਮਾਰਜਨ ਨਾਲ ਜਿੱਤੂਗਾ ਔਰ ਜਿੱਤ ਕੇ ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਉਹ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਵਾਂਗੇ।
ਤੁਸੀਂ ਭਾਜਪਾ ਦੀ ਗੱਲ ਕੀਤੀ, ਪਰਨੀਤ ਕੌਰ ਹੁਣੀ ਕਾਂਗਰਸ ਤੋਂ ਭਾਜਪਾ ਦੇ ਵਿੱਚ ਚਲੇ ਗਏ, ਡਾਕਟਰ ਗਾਂਧੀ ਆਮ ਆਦਮੀ ਪਾਰਟੀ ਤੋਂ ਬਾਅਦ ਆਪਣੀ ਇੱਕ ਪਾਰਟੀ ਬਣਾਉਂਦੇ ਨੇ, ਫਿਰ ਉਹ ਕਾਂਗਰਸ ਦੇ ਵਿੱਚ ਚਲੇ ਗਏ। ਤੇ ਤੁਸੀਂ ਕਿਵੇਂ ਦੇਖਦੇ ਹੋ, ਕਿਹੜੇ ਕੰਮਾਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ? ਤੇ ਦੋਨਾਂ ਦਾ ਵਿਰੋਧ ਆਪਣੇ ਹੀ ਉਹਨਾਂ ਦੀ ਪਾਰਟੀ ਦੇ ਜਿਹੜਾ ਪੁਰਾਣਾ ਕਾਡਰ ਹੈ ਉਹਨਾਂ ਵੱਲੋਂ ਕੀਤਾ ਜਾ ਰਿਹਾ ਇਹਨਾਂ ਕੈਂਡੀਡੇਟਾਂ ਦਾ।
ਦੇਖੋ, ਦੇਖੋ, ਕਾਂਗਰਸ ਦੇ ਵਿੱਚ ਜਿਹੜੇ ਟਿਕਟ ਲੜਨਾ ਚਾਹੁੰਦੇ ਤੇ ਜਦੋਂ ਉਹਨਾਂ ਦੇ ਉੱਤੇ ਆ ਕੇ ਬੰਦਾ ਬੈਠੂਗਾ, ਉਹਨਾਂ ਨੇ ਨੇਚਰਲੀ ਵਿਰੋਧ ਕਰਨਾ। ਸੋ ਆਮ ਆਦਮੀ ਪਾਰਟੀ ਅਸੀਂ ਪੂਰਾ ਡਟ ਕੇ ਆਪਦੇ ਉਮੀਦਵਾਰ ਨੂੰ ਜਿਤਾਵਾਂਗੇ। ਸਾਨੂੰ ਉਹਨਾਂ ਬਾਰੇ ਕੁਝ ਦੱਸਣ ਦੀ ਲੋੜ ਹੀ ਨਹੀਂ, ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕਿੰਨਾ ਕੁ ਉਹਨਾਂ ਨੇ ਕੰਮ ਕੀਤੇ ਨੇ, ਪਟਿਆਲੇ ਦੇ ਵਿੱਚ ਕੀ ਕੁਝ ਕੀਤਾ, ਕਿੰਨੇ ਕੁ ਪ੍ਰੋਜੈਕਟ ਲੈ ਕੇ ਆਏ ਨੇ, ਕਿੰਨੇ ਕੁ ਪ੍ਰੋਜੈਕਟ ਪ੍ਰਨੀਤ ਕੌਰ ਲੈ ਕੇ ਆਏ, ਕਿੰਨੇ ਕੁ ਡਾਕਟਰ ਸਾਹਿਬ ਲੈ ਕੇ ਆਏ ਨੇ। ਸੋ ਸਭ ਨੂੰ ਚੰਗੀ ਤਰ੍ਹਾਂ ਪਤਾ ਹੈ। ਜਿਹੜਾ ਬੰਦਾ ਲੋਕਾਂ ਨੂੰ ਮਿਲਦਾ ਨਹੀਂ, ਕਿਸੇ ਨੂੰ ਚਾਹ ਦੀ ਕੱਪੀ ਨਹੀਂ ਪਿਆ ਸਕਦਾ, ਉੱਥੋਂ ਤੁਸੀਂ ਕੀ ਭਾਲਦੇ ਹੋ? ਸੋ ਲੋਕਾਂ ਨੇ ਵੋਟ ਸਰਕਾਰ ਨੂੰ ਪਾਉਣੀ ਆ, ਆਮ ਆਦਮੀ ਪਾਰਟੀ ਨੂੰ ਪਾਉਣੀ ਆ। ਆਮ ਆਦਮੀ ਪਾਰਟੀ ਨੇ ਚੰਗਾ ਕੰਮ ਕੀਤਾ, ਐਜੂਕੇਸ਼ਨ 'ਚ ਚੰਗਾ ਕੰਮ ਕੀਤਾ, ਹੈਲਥ 'ਚ ਕੰਮ ਕੀਤਾ, ਆ ਸਿੰਚਾਈ ਵਿਭਾਗ 'ਚ ਚੰਗਾ ਕੰਮ ਕੀਤਾ। ਤੁਸੀਂ ਦੇਖੋ ਨਹਿਰਾਂ, ਨਾਲੇ, ਖਾਲੇ ਜਿਹੜੇ ਬਣੀ ਜਾ ਰਹੇ ਨੇ, ਜਿਹੜੇ ਵੀ ਮਰਜ਼ੀ ਹਲਕੇ 'ਚੋਂ ਲੰਘ ਜਾਓ, ਤੁਹਾਨੂੰ ਕਿਤੇ ਨਾ ਕਿਤੇ ਕੰਮ ਚੱਲਦਾ ਮਿਲੂਗਾ। ਸੋ ਉਹਦਾ ਕਾਰਨ ਇਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹ ਇਮਾਨਦਾਰੀ ਨਾਲ ਲੱਗੀ ਹੋਈ ਆ ਔਰ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੇ ਬਹੁਮਤ ਵੱਡੇ ਬਹੁਮਤ ਨਾਲ ਬਣੀ ਹੋਈ ਸਰਕਾਰ ਆ, ਉਹ ਲੋਕਾਂ ਦੇ ਹਿੱਤ ਲਈ ਕੰਮ ਆ ਜਿਹੜੀ ਲਗਾਤਾਰ ਕਰਦੀ ਰਹੇ।
ਜੀ, ਆਖਰੀ ਸਵਾਲ ਹੈ, ਅੱਜ ਬੈਠਕ ਵੀ ਕਰ ਰਹੇ ਨੇ ਸੀਐਮ ਸਾਹਿਬ, ਸੰਦੀਪ ਪਾਠਕ ਜੀ ਵੀ ਆਏ ਹੋਏ ਨੇ, ਕਾਰਜਕਾਰੀ ਬੈਠਕ ਜਿਹੜੀਆਂ ਹੈਗੀਆਂ ਨੇ ਉਹ ਮੀਟਿੰਗਾਂ ਚੱਲ ਰਹੀਆਂ ਨੇ ਪਾਰਟੀ ਲੈਵਲ ਤੇ। ਸੀਐਮ ਸਾਹਿਬ ਨੇ ਟਵੀਟ ਕੀਤਾ ਸੀਗਾ ਕਿ ਪੰਜ ਛੇ ਦਿਨਾਂ ਦੇ ਅੰਦਰ ਅੰਦਰ ਬਾਕੀ ਕੈਂਡੀਡੇਟ ਅਨਾਉਂਸ ਕਰ ਦਿੱਤੇ ਜਾਣਗੇ, ਹਾਲਾਂਕਿ ਹੁਣ ਦੋ ਤਿੰਨ ਦਿਨ ਬਾਅਦ ਹੋ ਵੀ ਸਕਦਾ ਹੈ ਅਨਾਉਂਸਮੈਂਟ। ਕੀ ਪਟਿਆਲਾ ਸੀਟ ਨੂੰ ਲੈ ਕੇ ਕੋਈ ਰਣਨੀਤੀ ਹੁਣ ਚੇਂਜ ਕੀਤੀ ਗਈ ਹੈ, ਜਾਂ ਜਿਸ ਤਰੀਕੇ ਦੇ ਨਾਲ ਖਬਰਾਂ ਆ ਰਹੀਆਂ ਨੇ ਕਿ ਸੰਭਾਵਿਤ ਉਮੀਦਵਾਰ ਡਾਕਟਰ ਗਾਂਧੀ ਹੋ ਸਕਦੇ ਨੇ, ਉੱਥੇ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਸੁਰਜੀਤ ਸਿੰਘ ਰੱਖੜਾ ਅਕਾਲੀ ਦਲ ਤੋਂ ਸ਼ਾਇਦ ਚੋਣ ਨਾ ਲੜਨ, ਉਹ ਭਾਜਪਾ ਦੇ ਵਿੱਚ ਵੀ ਜਾ ਸਕਦੇ ਨੇ ਜਾਂ ਫਿਰ ਅਕਾਲੀ ਦਲ ਦੇ ਵਿੱਚ ਰਹਿੰਦੇ ਨੇ ਜੇਕਰ, ਪਰ ਉਹ ਚੋਣ ਨਹੀਂ ਲੜਨਗੇ, ਅਜਿਹੀਆਂ ਖਬਰਾਂ ਆ ਰਹੀਆਂ ਨੇ।
ਦੇਖੋ, ਕੋਈ ਬੀਜੇਪੀ 'ਚ ਜਾਵੇ, ਬੀਜੇਪੀ ਵਾਲਾ ਕਾਂਗਰਸ ਜਾਵੇ, ਸਾਨੂੰ ਉਹਦੇ ਨਾਲ ਫਰਕ ਨਹੀਂ। ਸਾਡਾ ਇੱਕੋ ਹੀ ਨਿਸ਼ਾਨਾ ਕਿ ਅਸੀਂ ਆਪਦੇ ਕੈਂਡੀਡੇਟ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਣੇ ਨੇ। ਸਾਡੀ ਪੂਰੀ ਇਕਜੁੱਟਤਾ ਨਾਲ ਅਸੀਂ ਇਹ ਲੜਾਈ ਹੈ ਜਿਹੜੀ ਲੜ ਰਹੇ ਹਾਂ। ਔਰ ਡਾਕਟਰ ਸਾਹਿਬ ਨੇ ਬਹੁਤ ਸਾਰਾ ਕੰਮ, ਡਾਕਟਰ ਬਲਬੀਰ ਜੀ ਨੇ ਜਿਹੜਾ ਕਿਸਾਨ ਅੰਦੋਲਨ ਚੱਲਿਆ ਉਹਦੇ ਵਿੱਚ ਬਹੁਤ ਸਾਰਾ ਕੰਮ ਕੀਤਾ, ਉੱਥੇ ਲਗਾਤਾਰ ਕਈ ਮਹੀਨੇ ਲਗਾਤਾਰ ਜਿਹੜਾ ਸਿੰਘੂ ਬਾਰਡਰ ਤੇ ਡਟੇ ਰਹੇ ਨੇ। ਸੋ ਅਸੀਂ ਉੱਥੇ ਬੈਠੇ ਰਹੇ ਹਾਂ। ਸੋ ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕਰਕੇ ਅਸੀਂ ਤੇਰਾਂ ਦੀ ਤੇਰਾਂ ਪੰਜਾਬ ਦੀਆਂ ਸੀਟਾਂ ਜਿਤਾ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਬਹੁਤ ਬਹੁਤ ਸ਼ੁਕਰੀਆ।
Thank you sir.
ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਬੈਠਕਾਂ ਦਾ ਦੌਰ ਭਾਵੇਂ ਜਾਰੀ ਹੈ, ਪਰ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ, ਭਾਵੇਂ ਕੋਈ ਵੀ ਪਾਰਟੀ, ਕੋਈ ਵੀ ਕੈਂਡੀਡੇਟ ਜਾਂ ਕੋਈ ਵੀ ਲੀਡਰ ਬਦਲੀ ਜਾਵੇ, ਲੇਕਿਨ ਆਮ ਆਦਮੀ ਪਾਰਟੀ ਆਪਣੇ ਦੋ ਸਾਲਾਂ ਦੀ ਕੀਤੀ ਕਾਰਗੁਜ਼ਾਰੀ ਤੇ ਕੀਤੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸੁਰਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।